12,000 ਕਹਿੰਦੇ ਨੇ ਭਾਈ।
ਕੋਈ ਗੱਲ ਨਹੀਂ, ਇਹ 8000 ਕਹਿਣਾ, ਆਪਾਂ ਨੂੰ ਕਿਹੜਾ ਗੁੱਸਾ ਆ।
ਤੈਨੂੰ ਸੁਣ ਵੀ ਗਿਆ। ਇੱਕ ਅਣਖ ਹੈ, ਇੱਕ ਖੜਕ ਹੈ। ਜੇ ਦੋਏ ਨਾ ਮੰਨੇ ਮੈਂ ਕੀ ਕਰੂੰਗਾ ਕੱਲਾ? ਕਿਉਂ ਜੀ? ਉਰਾ ਕਰ ਮੁੰਡਿਆ, ਬੱਕਰੀ ਵੇਚ ਦੇਣਾ ਤੇਰੀ ਇੱਕ ਸੱਟ 'ਚ।
ਆ ਬੋਲ। ਬੋਲ। ਬੋਲ।
ਉਹਨੇ ਭੋਲੇ ਭੰਡਾਰੇ ਪਹਿਲੀ ਵਾਰ ਲੈਣਾ ਇਹਨੇ ਬੱਕਰੀ।
ਅੱਛਾ,
ਯਾਰ ਜੇ ਫੰਟਰ ਹੋਈ ਨਾ ਸੂਈ ਇਹਦੇ ਕੀਲੇ ਤੇ ਬੰਨ ਜੋ, ਸੂਈ ਹੋਈ ਲੈ ਜਾਓ।
ਮੇਰੀ ਆ ਯਾਰ, ਬਦਲ ਕੇ ਲੈ ਜੀ।
ਠੀਕ ਆ ਬਈ, ਖੁੱਲ ਗਈ ਗੱਲ, ਵੀਡੀਓ ਬਣ ਗਈ।
ਹੋਰ ਬੋਲਾਂ ਲੈ,
ਇਸੇ ਤੋਂ ਦਵਾਉਂਗਾ ਫੜ ਕੇ ਪਹੁੰਚਾ ਉਰੋਂ ਐ ਵੀ ਦਿਓ ਬੱਕਰੀ ਸੂਈ। ਕਿਉਂ ਜੀ? ਆਹ ਕਰ ਸਕਦੇ ਆਪਾਂ ਗਾਰੰਟੀ ਇਹ ਦਊਗਾ ਗੱਬਣ ਦੀ, ਮੈਂ ਨਹੀਂ ਦਿੰਦਾ ਹੈਗਾ।
ਕੋਈ ਦਿੱਕਤ ਹੀ ਨਹੀਂ ਯਾਰ
ਮੈਂ ਤਾਂ ਤੇਰੇ ਵਿਚਾਲੇ ਵਿਚੋਲਾ ਇਹਨੂੰ ਕਹੂੰਗਾ ਵੀ ਫੰਡਰ ਕਾਹਤੋਂ ਦਿੱਤੀ ਭਈ ਹਲੇ ਸੂਈ ਦੇ, ਤਾਂ ਉਹਤੇ ਗੱਬਣ ਕਰਕੇ ਦਿੱਤੀ ਹੈ। ਕਿਉਂ ਜੀ? ਆਹੀ ਕਹਿ ਸਕਦੇ ਆਪਾਂ।
ਵੀਰੇ। ਆ ਬੈਠੀ ਆ ਬੱਕਰੀ, ਨਾਲੇ ਮੈਨੂੰ 2 ਮਹੀਨਿਆਂ ਦੀ ਅਗਲੇ ਨੇ ਕਹਿ ਕੇ ਦਿੱਤਾ, ਉਹਨੇ 10 ਬੰਦੇ ਮੁੜ ਗਏ ਆ ਬੱਕਰੀ ਨੂੰ ਦੇਖ ਕੇ। ਠੀਕ ਆ, ਪਰ ਮੈਂ ਜ਼ਿੰਮੇਵਾਰੀ ਨਹੀਂ ਚੱਕ ਰਿਹਾ ਇਹਦੀ। ਕਿਉਂ ਨਹੀਂ ਚੱਕ ਰਿਹਾ? ਮੈਨੂੰ ਜਦੋਂ ਇਹਦਾ ਚੰਨ ਨਹੀਂ ਦਿਖ ਰਿਹਾ, ਇਹਦਾ ਹੁਣ ਪਤਾ ਹੀ ਲੱਗ ਰਿਹਾ ਯਾਰ ਆਪਾਂ ਨੂੰ।
ਹਾਂ,
ਗਾਰੰਟੀ ਫੁੱਲ ਦਵਾਂਗੇ ਯਾਰ ਬਾਈ।
ਇਹ ਤਾਂ ਗੱਬਣ ਹੈ ਬੱਕਰੀ, ਇਹਦਾ ਸੂ ਤੋਂ ਵੀ ਪਤਾ ਲੱਗ ਗਿਆ ਹੈ।
ਕਿਉਂ ਜੀ?
ਬਾਈ ਕੀ ਮੁੱਲ ਆ ਰੀ?
ਇਹਦਾ 22,000 ਰੁਪਈਆ ਜੀ। ਬਾਈ ਹੋਈ ਉਹ ਲਾਲ ਦਾ
22,000। ਠੀਕ ਆ, ਮੈਂ ਦੰਦ ਦੇਖ ਸਕਦਾ ਕਿਵੇਂ ਜੀ?
ਦੂਜੇ ਸੂਸ ਦੇਖ ਲਾ।
ਹੈ
ਇਹ ਦੂਜੇ ਆ ਵੀਰੇ, ਦੂਜੇ ਹੀ ਆ ਲਾਲ।
ਪੱਠ ਸੁਨੱਖੀ ਆ, ਡੱਬੀ ਆ, ਨਾਲੇ ਜਮਾ ਨਵੀਂ ਹੈ ਤਾਂ
ਓਕੇ ਨਹੀਂ ਬਈ ਯਾਰ,
ਪਤਲੀ ਸਿੰਗੀ ਦੀ ਮੇਮਣੀ ਆ, ਘਰੇ ਰੱਖਣ ਵਾਲੀ ਆ, ਗਿੱਲਾ ਸੁੱਕਾ ਖਾਈ ਜਾਊਗੀ, ਸ਼ੌਂਕ ਪੂਰਾ ਤੇਰਾ ਕਰਾਈ ਜਾਊਗੀ। ਕਿਸੇ ਦੀ ਰੀਸ ਨਾ ਕਰ ਵੀ ਵੱਡੀਆਂ ਵੱਡੀਆਂ ਲਈਏ, ਵੱਡੀਆਂ ਵੱਡੀਆਂ ਤਾਂ ਉਰੇ ਬਹੁਤ ਗੱਡੀਆਂ ਫਿਰਦੀਆਂ ਨੇ, ਉਹ ਵੀ ਉਲਟ ਜਾਂਦੀਆਂ ਨੇ, ਲਵੂ ਦੀ ਛੋਟੀਆਂ ਛੋਟੀਆਂ ਭੱਜ ਕੇ ਲੰਘ ਜਾਂਦੀਆਂ ਨੇ। ਮੈਨੂੰ ਦੱਸੋ ਕੀ ਇਹਨੂੰ ਕਹਾਂ? ਮੁੱਲ ਵੀ ਇਹਨੇ ਲੈਣ ਦੇਣ ਮੰਗਿਆ, ਬਾਕੀ ਇਹਨੂੰ ਭੰਨ ਤੋੜ ਮੈਂ ਕਰੂੰਗਾ।
ਕੋਈ ਨਹੀਂ, ਕੋਈ ਨਹੀਂ, ਖੜੀ ਰਹਿਣ ਦੇ ਤਾਂ ਜੀ।
ਹਾਂ ਓ ਭਾਈ ਚਰਨਿਆ, ਉਹ ਬੱਕਰੀ ਕਿੱਧਰ ਤੇਰੀ?
ਹਾਂ ਜੀ,
ਉਰੇ ਲਿਆ, ਉਹ ਬੈਠ ਕੇ ਚਰਨਾ ਬੈਠ ਰੱਜ ਪੁੱਜ ਕੇ।
ਬੱਕਰੀ ਦਾ ਹੋ ਰਹੀ ਲੈ ਆਉਂਦੇ ਆ, ਬੱਕਰੀ ਤਾਂ ਨਹੀਂ ਕਿਤੇ ਜਾਂਦੀ।
12,000 ਕਹਿੰਦੇ ਨੇ ਭਾਈ।
ਕੋਈ ਗੱਲ ਨਹੀਂ, ਇਹ 8000 ਕਹਿਣਾ, ਆਪਾਂ ਨੂੰ ਕਿਹੜਾ ਗੁੱਸਾ ਆ।
ਤੈਨੂੰ ਸੁਣ ਵੀ ਗਿਆ ਹੈ?
ਕਿਉਂ ਜੀ? ਕੋਈ ਗੱਲ ਨਹੀਂ, ਸੁਣ ਗਿਆ।
ਕਹਿੰਦਾ ਜੀ ਚਾਹੇ 8000 ਲਾਉਣਾ ਕੋਈ ਗੁੱਸਾ ਨਹੀਂ।
ਕੋਈ ਗੁੱਸਾ ਆ? ਆਪਾਂ 22,000 ਮੰਗ ਲਿਆ, ਅਗਲਿਆਂ ਨੇ ਨਹੀਂ ਕਰਿਆ, ਆਪਾਂ ਕਿਉਂ ਕਰੀਏ?
ਇਹਨੂੰ ਤਾਂ ਪਤਾ ਹੀ ਆ ਨਾ ਕਿੰਨੇ ਦੀ ਆ।
ਕਿਹਨੂੰ?
ਤੈਨੂੰ ਤਾਂ ਪਤਾ ਹੀ ਆ ਨਾ ਕਿੰਨੇ ਦੀ ਆ।
ਮੈਨੂੰ ਤਾਂ ਪਤਾ ਸਾਰਾ।
ਫੇਰ
ਇੱਕ ਅੜਕਾ ਹੈ, ਇੱਕ ਅਣਖ ਹੈ, ਇੱਕ ਖੜਕ ਹੈ।
ਲਾਈ ਚੱਲ 12 ਲਾ ਦੇ ਜਾਂ 11 ਲਾ ਦੇ।
ਜੇ ਦੋਏ ਨਾ ਮੰਨੇ ਮੈਂ ਕੀ ਕਰੂੰਗਾ ਕੱਲਾ? ਕਿਉਂ ਜੀ? ਪਬਲਿਕ ਦਾ ਨਾਲ ਹੀ ਐਮਐਲਏ ਬਣਦਾ, ਸਰਪੰਚ ਬਣਦਾ।
ਮੰਡੀ ਘੁੰਮਿਆ ਇਹ ਨਹੀਂ ਪੜਦਾ, ਅਗਲਾ 28,000 ਮੰਗਦਾ ਵੀਰੇ, ਐਦੂ ਘੱਟ ਮੁੱਲ ਹੀ ਨਹੀਂ ਕਰਦਾ ਹੈਗਾ।
ਮੈਂ ਕੀ ਕੱਲਾ ਸਰਪੰਚ ਬਣ ਜਾਊਂਗਾ? ਕਿਉਂ ਜੀ? ਇਹ ਪਬਲਿਕ ਗਧੇ ਚੜਾ ਦੇ, ਪਬਲਿਕ ਘੋੜੇ ਤੇ ਚੜਾ ਦੇ। ਉਰੇ ਨੇੜੇ ਆ ਜਾ, ਮੁੱਛ ਨੂੰ ਬਟਾ ਫੇਰ ਦੇਵਾਂਗੇ ਬੱਕਰੀ ਲੈ ਕੇ, ਮੁੱਛ ਨੂੰ ਬਟਾ ਫੇਰ ਦੇਵਾਂਗੇ ਬੱਕਰੀ ਲੈ ਕੇ। ਹਾਂ, ਮੁੱਛ ਨੂੰ ਬਟੇ ਨਾ ਦੇ ਹਲੇ, ਹਲੇ ਆਪਾਂ ਹਾਰੇ ਆ। ਜਦ ਬੱਕਰੀ ਲੈ ਲਈ ਫੇਰ ਕਹਾਂਗੇ ਜਿੱਤ ਗਏ। ਜਿੱਤਿਆ ਕੇ ਤੋਰੂੰਗਾ, ਚਰਨੇ ਦੀਆਂ ਨਾਸਾਂ ਕੁੱਟ ਕੇ ਮੋੜੂੰਗਾ।
ਕਿਉਂ?
ਉਰੇ ਆ ਮੁੰਡਿਆ।
ਬੋਲ ਬੋਲ।
ਗੱਲ ਸੁਣ, ਇਹਨਾਂ ਨੂੰ ਨਹੀਂ ਪਤਾ।
ਹਾਂ।
ਅਣਜਾਣ ਦੇ ਅੱਖਾਂ ਤੇ ਪੱਟਾ ਬੰਨ੍ਹ ਦੇ ਜਿੱਡਾ ਮਰਜੀ, ਉਹਦਾ ਤੁਰਿਆ ਹੀ ਜਾਊ ਵਿਚਾਰਾ।
ਅੱਛਾ, ਪੱਟੀ ਦੇ ਜੇ ਬੰਨਣੀ ਹੁੰਦੀ ਫਿਰ 35,000 ਹੀ ਮੰਗਦੇ, ਪੱਟੀ ਵਾਲਾ ਦਾ ਕੰਮ ਹੀ ਹੈ ਨਹੀਂ ਆਪਣੇ ਕੋਲੇ।
ਮੇਰੀ ਸੁਣ ਲੈ ਗੱਲ, ਉਹਨਾਂ ਨੂੰ ਨਹੀਂ ਪਤਾ ਕਾਸੇ ਦਾ।
ਹਾਂ, ਬੋਲ।
ਉਹ ਤਾਂ ਕਹਿੰਦੇ ਨੇ 12 ਦੀ ਲੈ ਦੇ, ਤੂੰ ਕਹਿੰਦਾ ਮੇਰੀ 22 ਦੀ ਵੇਚ ਦੇ।
ਹਾਂ,
ਨਾ ਇਹ 22 ਦੀ ਹੈ, ਨਾ ਇਹ 12 ਦੀ ਹੈ।
ਅੱਛਾ,
ਬੱਕਰੀ ਤੇਰੀ ਵੇਚ ਦੇਣਾ ਤੋਤਿਆ ਇੱਕ ਸੱਟ 'ਚ।
ਬੋਲ। ਬੋਲ ਬੋਲ। ਇੱਕ ਸੱਟ ਚ ਵੇਚ, ਦੋ ਚ ਵੇਚ, ਆਪਾਂ ਪੁੱਗ ਦੀ ਵੇਚਣੀ ਆ।
ਹਾਂ, ਉਹ ਠੀਕ ਹੈ।
ਆਪਾਂ ਤਾਂ ਉਦੋਂ ਵੇਚਣੀ ਆ ਜਦੋਂ ਆਪਾਂ ਨੂੰ 1500 ਬਣਦਾ, ਠੀਕ ਆ, ਨਹੀਂ ਵੇਚਣੀ ਨਹੀਂ ਬਸ।
ਜੇ ਤੇਰੀ ਨਹੀਂ ਇਰਾਦਾ ਹੋਊ, ਤੈਨੂੰ ਗਰੀਬ ਨੂੰ ਘਾਟਾ ਪੈਂਦਾ, ਜਮਾ ਨਾ ਵੇਚੀ ਮੇਰੇ ਕਹੇ ਤੋਂ।
ਹਾਂ, ਨਾ ਕਿਉਂ ਜੀ, ਬਸ
ਨਹੀਂ, ਜੇ ਤੈਨੂੰ 2 ਰੁਪਏ ਬਣਦੇ ਹੋਏ ਤਾਂ ਵੇਚਦੀ ਭਾਈ।
ਕੋਈ ਗੱਲ ਨਹੀਂ ਜੀ, ਕੋਈ।
ਇਹਨਾਂ ਨੂੰ ਵੀ ਪੁੱਗੂਗੀ ਲੈ ਲੈਣਾ।
ਹਾਂ ਜੀ ਹਾਂ, ਕੋਈ ਗੁੱਸਾ ਨਹੀਂ ਵੀਰੇ, ਬਿਲਕੁਲ ਵੀਰੇ ਬਿਲਕੁਲ।
ਮੇਰੀ ਦਾਗ ਚ ਆ ਕੇ ਬੱਕਰੀ ਜਮਾ ਨਾ ਲਿਓ ਵੀ ਰਾਜੂ ਨੇ ਮਕਾਤੀ। ਤੁਹਾਨੂੰ ਚੰਗਾ ਲੱਗਦੀ ਹੋਵੇ, ਫਾਈਨਲ ਸੌਦਾ ਲੱਗਦਾ ਹੋਵੇ ਲੈ ਲਿਓ, ਨਹੀਂ ਕੋਈ ਤੁਹਾਨੂੰ ਮਾਰ ਕੇ ਕੁੱਟ ਕੇ ਖੀਰ ਨਹੀਂ ਖਵਾਉਣੀ ਬਾਈ। ਮੈਨੂੰ ਮੇਰੀ ਦਲਾਲੀ ਦੀ ਵੀ ਲੋੜ ਨਹੀਂ। ਤੁਹਾਨੂੰ ਰਾਂਝਾ ਰਾਜੀ ਹੋਵੇ ਲਵਿਓ, ਨਾ ਰਾਂਝਾ ਰਾਜੀ ਹੋਵੇ ਜਮਾ ਨਾ ਰਾਜੂ ਦੇ ਕਹੇ ਤੋਂ ਲਿਓ। ਕਹਿ ਦੋ ਇਹ ਜੇ ਰਾਜੂ ਵੀ ਫਿਰਦੇ ਨੇ ਪਕਾਈਆਂ ਕੁੱਟਦੇ। ਜਦ ਹੋ ਗਿਆ ਸੌਦਾ ਫੇਰ ਤੇਥੋਂ ਲਵਾਂਗੇ ਵੀ ਦਾਲ ਰੋਟੀ, ਇਹ ਤਾਂ ਖਾਣੀ ਖਾਣੀ ਹੈ। ਉਹਦਾ ਕਰ ਮੁੰਡਿਆ, ਬੱਕਰੀ ਵੇਚ ਦੇਣਾ ਤੇਰੀ ਇੱਕ ਸੱਟ 'ਚ।
ਖਾ ਤਾਇਆ ਬੋਲ। ਬੋਲ। ਬੋਲ।
ਉਹਨੇ ਭੋਲੇ ਭੰਡਾਰੇ ਪਹਿਲੀ ਵਾਰ ਲੈਣਾ ਇਹਨੇ ਬੱਕਰੀ,
ਅੱਛਾ, ਬੋਲ ਬੋਲ।
ਹੈ ਜਿਵੇਂ ਖਾਣ ਨੂੰ ਹੁੰਦੀ ਹੈ ਨੂਣ ਤੇ ਲੱਕੜੀ, ਜਾਲਾ ਪਾ ਗਈ ਮੱਕੜੀ।
ਬੋਲ। ਹਾਂ ਬੋਲ ਫਿਰ, ਕੋਈ ਗੱਲ ਨਹੀਂ, ਬੋਲ।
16,000 ਦੀ ਦੇਤੀ ਉਹ ਚੱਕ।
ਨਹੀਂ ਹੁੰਦੀ ਤਾਇਆ, ਖਰੀਦ ਵੀ ਨਹੀਂ, ਖਰੀਦ ਵੀ ਨਹੀਂ ਹੈਗੀ, ਉਹ ਖਰੀਦ ਵੀ ਨਹੀਂ ਹੈਗੀ ਮਾਰ, ਉਹ ਖਰੀਦ ਵੀ ਨਹੀਂ ਹੈਗੀ, ਉਹ ਨਹੀਂ ਹੈਗੀ ਤਾਇਆ।
ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ, ਸਹੀ ਮੁੱਲ ਚ ਹੈ।
ਬੱਕਰੀ 20,000 ਦੀ ਲੈ ਜਾ, ਠੀਕ ਹੈ ਨਾ ਗੱਲ? ਕਿਉਂ ਜੀ?
ਖੜ ਬਾਈ ਖੜ, 2 ਮਿੰਟ ਖੜ, 2 ਮਿੰਟ ਖੜ ਬਾਈ, ਪਰੇ ਮੂੰਹ ਨਾ ਕਰ, ਪੁੱਛ ਤੇ ਹੱਥ ਧਰ ਲੈ, ਪਤਾ ਦੇਈ ਚੱਲ।
ਹਾਂ, ਕੋਈ ਦਿੱਕਤ ਨਹੀਂ, ਪੱਲੋਂ ਪਾ ਕੇ ਨਹੀਂ ਵੇਚਣੀ ਆਪਾਂ ਨੇ। ਆਪਾਂ ਤਾਂ ਵੀਰੇ 1000 1500 ਦਊ ਫੇਰ ਦਵਾਂਗੇ ਬੱਕਰੀ, ਐ ਨਹੀਂ ਵੇਚਦੇ ਆਪਾਂ।
ਹੈਂ,
ਕਿਉਂ ਜੀ?
ਵੇਚਦਾ ਹੀ ਨਹੀਂ, ਉਹਦਾ ਤੇਰੀ ਮਰਜ਼ੀ ਹੈ।
ਹਾਂ, ਮੁੱਲ ਲੱਗੂਗਾ ਤਾਂ ਵੇਚਾਂਗੇ, ਨਹੀਂ ਕੀ ਲੋੜ ਆ ਫਿਰ।
ਜੇ ਵੇਚਣੀ ਹੈ 17 ਦੀ ਦਿੰਨਾ,
ਕਿਉਂ ਬਈ, ਤੈਨੂੰ ਕਹਿ ਤਾਂ 20,000 ਦੀ ਜਾਂ 18,000 ਦੀ ਬੱਕਰੀ ਲੈ ਜਾ ਹੁਣ ਬਸ।
17 ਦੀ ਦਿੰਨਾ, ਜਾਂ 17.5 ਦੀ ਹੋ ਗਈ, ਭੱਜ ਕਿੱਧਰ ਭੱਜੇਗਾ?
ਚੱਲ ਜਾ ਫਿਰ। ਕਿਉਂ ਬਈ,
ਮੈਂ ਕੇਸ ਨੂੰ ਕੱਚਾ ਲੰਘਣੇ ਨਹੀਂ ਦਿੰਦਾ ਬਾਈ।
ਕਿਉਂ ਜੀ? ਦੇਖ ਵੀਰੇ ਸੁਣ ਲਓ।
ਗੱਲ ਸੁਣ, ਸਾਈ ਹਜੇ ਵੀ ਤੁਹਾਡੀ ਮੇਰੇ ਹੱਥ 'ਚ ਆ, ਸੁਣਦੀ ਆ ਪੰਚਾਇਤ।
ਹਾਂ, ਤੁਹਾਡੇ ਕੋਲੇ ਆ ਵੀਰੇ, ਪੁੱਗਦੀ ਆ ਲੈ ਜਿਓ, ਨਹੀਂ ਨਾ ਸਹੀ ਬਸ।
ਪੁੱਗਦੀ ਐ ਲੈ ਜਿਓ, ਨਹੀਂ ਪੁੱਗਦੀ ਜਮਾ ਨਾ ਲਿਜਾਇਓ।
ਹਾਂ ਬਸ।
ਬੱਕਰੀ ਦੇ ਗਾਹਕ ਉਰੇ ਹੋਰ ਵੀ ਹੁਣ ਹੋ ਗਏ ਖੜੇ।
ਕਿਉਂ ਜੀ? ਆ ਬੱਕਰੀ ਵੀ ਨਿਗਾਹ ਮਾਰ ਲਾ।
ਉਹ ਬੱਕਰੀ ਦਾ ਸੌਦਾ ਹੋ ਗਿਆ ਨੰਗਾ, ਇਹ ਚਰਨੇ ਦੇ ਸਿਰ ਤੇ ਪੈ ਗਿਆ ਪੰਗਾ।
ਹਾਂ, ਦੂਜੇ ਸੂਏ ਪਾਠਾ ਵੀਰੇ, ਦੇਖੋ ਘਾਟ ਹੀ ਨਹੀਂ ਹੈਗੀ ਵੀਰੇ ਕਿਸੇ ਵੀ ਗੱਲ ਦੀ।
ਜੇ ਖੁਸ਼ ਹੋ ਕੇ ਲਿਜਾਣੇ ਹੋ ਲਿਜਾ ਸਕਦੇ ਹੋ, ਮੇਰੇ ਕਹੇ ਤੋਂ ਬੱਕਰੀ ਨਾ ਲਿਜਾਇਓ ਕਿ ਵੀ ਰਾਜੂ ਨੇ ਧੱਕਾ ਕਰਿਆ ਜੇ ਧੱਕਾ ਕਰਿਆ।
ਕਿਉਂ ਜੀ? ਜਮਾ ਨਵੀਂ ਆ ਵੀਰੇ, ਕਈ ਵਾਰੀ ਅਗਲਾ ਕਹਿੰਦਾ ਦੇਖੋ ਇੱਧਰ ਗੱਬਣ ਬੱਕਰੀ, ਇੱਧਰ ਦੇਖੋ ਜੀ, ਛੇ ਦੰਦ ਪਾਠਾ ਵੀਰੇ, ਇੱਧਰ ਦੇਖੋ ਜੀ।
ਪਰ ਅੱਜ ਸਹੀ ਸਲਾਮਤ ਸੌਦਾ, ਐਨੇ ਦੀ ਪੱਠ ਵੀ ਨਹੀਂ ਕੋਈ ਤੁਹਾਨੂੰ ਫੰਡਰ ਦਿੰਦਾ।
ਕਿਉਂ ਜੀ?
ਸਹੀ
ਹਾਂਜੀ, ਲਓ ਜੀ ਵੀਰੇ, ਰੰਗ ਵੀ ਸੋਹਣਾ ਵੀਰੇ।
ਸਹੀ ਰੇਟ 'ਚ ਬੱਕਰੀ ਦਵਾ ਕੇ ਤੋਰੀ ਹੈ।
ਕਿਉਂ ਜੀ?
ਹਾਂਜੀ, ਹਾਂਜੀ, 2 ਮਿੰਟ ਮੁੰਡਾ ਚੌੜਾ ਕਰ ਲਓ ਖਾੜਾ।
ਕੋਈ ਘਾਟ, ਕੋਈ ਘਾਟ ਹੀ ਨਹੀਂ ਵੀਰੇ। ਕਿਉਂ ਜੀ ਵੀਰੇ? ਓਕੇ ਆ, ਥਣ ਪਾਸ ਕਰ ਵੀਰੇ, ਕੋਈ ਗੱਠ ਹੋਵੇ ਤਾਂ ਵੀ
ਥਣ ਚੈੱਕ ਕਰ, ਫੇਰ ਮੈਂ ਕਰੂੰ, ਪਹਿਲ ਤੁਹਾਡੀ ਹੈ।
ਕਰ ਰਾਜੂ ਯਾਰ ਗੱਲ।
ਜ਼ਿੰਮੇਵਾਰੀ ਆ ਵੀਰੇ,
ਕਰ ਯਾਰ।
ਲੈ ਪਰੇ ਉਹ ਮੁੰਡਿਆ, ਗੱਠ ਵੀ ਮੈਂ ਤੋਲ ਕੇ ਦੂੰ।
ਗੱਠ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਆ। ਹੋਰ ਦੱਸੋ?
ਆ ਜਾ, ਪੱਕੇ ਪਾਲੀ ਬਥੇਰੇ ਖੜੇ ਹੋਣੇ ਮੇਰੇ ਨਾਲ, ਉਹਨੇ ਤੋਲ ਲੈਣਗੇ।
ਹਾਂ ਹਾਂ, ਫੇਰ ਵੀ ਜ਼ਿੰਮੇਵਾਰੀ ਹੋਊਗੀ ਬਾਈ।
ਇਹ ਗੱਠ ਦੇਖੋ, ਕੋਈ ਚੈੱਕ ਕਰ ਲਓ ਮੁੰਡਾ, ਕੋਈ ਪੱਕੇ ਪਾਲੀ ਨੂੰ ਬੁਲਾ ਲਓ, ਚਾਹੇ ਮੈਂ ਤਾਂ ਚੱਲ ਕੱਚਾ ਹੀ ਆ ਜੇ।
ਕਿਉਂ ਜੀ?
ਇਹ ਲੈ ਧਾਰਾਂ ਮਾਰਤੀਆਂ, ਇਹ ਜਾਨ ਨਹੀਂ ਹੈ ਤੇਰੇ ਚ ਬਾਈ।
ਬਾਈ ਇੱਕ ਮਿੰਟ ਵੀਰੇ, ਇੱਕ ਮਿੰਟ। ਕੋਈ ਗੱਠ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ। ਦੇਖੋ ਥਣ ਨਾਲ ਬੱਕਰੀ ਆ ਵੀਰੇ ਯਾਰ, ਕਿਉਂ ਆਪਾਂ ਧੋਖੇਬਾਜ਼ੀ ਕਰੀਏ ਕਿਸੇ ਨੂੰ?
ਲੈ ਲੈ ਕਿਉਂ ਬਾਈ, ਕੋਈ ਪਾਲੀ ਵੀ ਜਿਹੜਾ ਕੋਈ ਬੰਦਾ ਯਾਰ ਮੁੰਡਾ ਦੇਖ ਲਓ ਆ ਕੇ।
ਕਿਉਂ ਜੀ
ਸਹੀ ਆ।
ਕੋਈ ਗੱਠ ਹੋਵੇ ਡਿਊਟੀ 'ਚ ਮੈਂ ਜ਼ਿੰਮੇਦਾਰ ਹਾਂ।
ਯਾਰ ਵੀਰੇ,
ਨਹੀਂ ਨਹੀਂ, ਠੀਕ।
ਕੋਈ ਗੱਠ ਹੋਵੇ ਤਾਂ ਵੀ ਜ਼ਿੰਮੇਵਾਰੀ ਆ ਬਾਈ।
ਗੱਬਣ ਦਾ ਜ਼ਿੰਮੇਦਾਰ ਇਹ ਹੈ, ਫੰਡਰ ਹੋਈ ਸਵਾ ਕੇ ਦਊ।
ਕਿਉਂ ਜੀ? ਫੰਡਰ ਹੋਈ ਮੇਰੀ ਵੀਰੇ।
ਹਾਂ, ਈਮ ਸੀਮ ਹੋ ਗਈ, ਬੱਚਾ ਚਾਰ ਜੇ ਪਾਣੀ ਛੱਡੇ, ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਕਿਉਂ ਜੀ? ਇਹਦਾ ਹੁਣ ਉਹ ਬਾਈ ਦੇਖੋ ਪ੍ਰਮਾਤਮਾ ਦੀ ਮਰਜ਼ੀ ਹੋਵੇ ਜੀ, ਨਹੀਂ ਆਪਣੀ ਜ਼ਿੰਮੇਵਾਰੀ ਹੈ ਜੀ।
ਪਾਲੀ ਦੀ ਕੀ ਜ਼ਿੰਮੇਵਾਰੀ ਹੈ ਵੀ?
ਕਿਉਂ ਜੀ?
ਹੈ ਪਾਲੀ ਦੀ ਕੀ ਜ਼ਿੰਮੇਵਾਰੀ ਹੈ ਜੇ ਬੱਚਾ ਛਾਣ ਗਈ?
ਨਾ ਨਾ ਨਾ,
ਇਸ ਟਾਈਮ ਦੇ ਇਸ ਤਰ੍ਹਾਂ ਟੂਨ ਕਰਾ ਲਓ, ਗੱਭਣ ਹੈ।
ਪਾਠੀ ਨਹੀਂ ਮਾੜੀ ਵੀਰੇ। ਕਿਉਂ ਜੀ?
ਕਿਉਂ ਬਾਬਾ?
ਜਾਇਜ਼ ਆ।
ਜੋ ਮਰਜ਼ੀ ਪਾਈ ਜਾਈ ਯਾਰ ਘਰੇ।
ਜਾਇਜ਼ ਹੈ, ਨਜਾਇਜ਼ ਨਹੀਂ।
ਨਹੀਂ, ਜਾਇਜ਼।
ਹੁਣ ਦਾਲ ਰੋਟੀ ਕਹਿ ਕੇ ਲਊਂ ਥੋਤੋਂ, ਪਕਾਈ ਦਾ ਮੁੱਲ। ਕਿਉਂ ਜੀ?
ਸਹੀ ਆ ਬਾਈ।
ਠੱਗਾ ਸੋਰੀ ਵਾਲਾ ਸੌਦਾ ਨਹੀਂ ਹੈਗਾ ਮੇਰੇ ਲਵੇ ਵੀ ਕੰਨਾਂ 'ਚ ਗੱਲਾਂ ਕਰਦਾ ਮੈਂ ਚਰਨੇ ਲਵੇ ਲੱਗ ਕੇ, ਉਹ ਗੱਲਾਂ ਨਹੀਂ ਹੈਗੀਆਂ ਮੇਰੇ ਲਵੇ।
ਨਾ ਨਾ,
ਕਿੰਨੇ ਦਾ ਹੋ ਗਿਆ ਰਾਜੂ ਦਾ?
ਇਹ 17.5 ਦੀ। ਹਾਂ ਜੀ,
ਕਿੰਨੇ ਮਹੀਨੇ ਦਾ ਗੱਭਣ?
ਇਹ 3.25 ਮਹੀਨਿਆਂ ਦੀ ਗੱਭਣ ਹੈ ਜੀ। ਬਹੁਤ ਸਹੀ ਰੇਟ 'ਚ ਪੱਠ ਦਵਾਈ ਅਗਲੇ ਨੂੰ।
ਲੋਕ ਸ਼ਹਿਰ ਚ ਠੀਕ ਹੈ, ਬੱਕਰੀ ਮਾੜੀ ਨਹੀਂ, ਠੀਕ।
ਲੈ ਚਰਨਿਆ, ਠੀਕ ਹੈ ਜੀ। ਪੁਰਾਣਾ ਜਿਹੜੀ ਹੈ ਬੰਦਾ। 3 4 5
3 ਮਹੀਨੇ ਦੀ ਗੱਭੂ
ਵਾਧਾ ਵੀਰੇ, ਵਾਧਾ ਜੀ।
ਉਹਨਾਂ ਦੀ 3.5 ਮਹੀਨੇ।
ਹਾਂ ਜੀ ਹਾਂ, ਸਾਡੇ
7 8 9 10 11 12 13 14 15 16 17, 17.5 ਬਈ, ਸਾਈ ਵਾਲਾ ਵਿੱਚ ਪਾਤਾ।
ਠੀਕ ਹੈ ਜੀ।
ਤੇ ਹੁਣ ਮੈਨੂੰ ਕਰਦੇ ਖੁਸ਼,
ਠੀਕ ਆ ਵੀਰੇ, ਗਿਣ ਲਓ।
ਤੇਰੇ ਕਿੰਨੇ ਰਾਜੂ?
ਬਸ ਪੰਜਾ ਹੀ ਲਾ ਦੇ ਖੁਸ਼ ਹੋ ਕੇ। ਤੜਕੇ ਦਾ ਸੌਦਾ ਮੇਰਾ ਵੀ ਨਹੀਂ ਬਣਿਆ। ਜਿਉਂਦਾ ਰਹਿ, ਖੁਸ਼ ਹੈ?
ਖੁਸ਼ ਆ, ਤੂੰ ਖੁਸ਼ ਹੈ?
ਐ ਸਮਝ ਲਈ 18.5 ਦੀ ਐ ਪੈ ਗਈ ਤੈਨੂੰ ਖਰਚਾ ਖੁਰਚਾ ਪਾ ਕੇ।
ਪੂਰੇ 18 ਦੀ ਹੋ ਗਈ।
18.5 ਚ ਪਊ ਖਰਚੇ ਖੁਰਚੇ ਪਾ ਕੇ।
ਉਹ ਨਹੀਂ, ਪੱਟ ਚੰਗੀ।
ਪੱਠ ਵਾਲੀ ਚੰਗੀ ਹੈ, ਪਿੱਛਾ ਭਾਰੀ ਹੈ।